ਹਲਕਾ payal ਵਿੱਚ ਪੈਂਦੇ ਪਿੰਡ ghaloti ਵਿੱਚ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅਗਨੀ ਭੇਟ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਗੁਰਦੁਆਰਾ ਸਾਹਿਬ ਵਿੱਚ ਅੱਗ ਲੱਗਣ ਦਾ ਮੁੱਖ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਘਟਨਾ ਤੋਂ ਬਾਅਦ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਸਮੇਤ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇਹ ਬਹੁਤ ਵੱਡੀ ਦੁਖਦਾਈ ਘਟਨਾ ਪਿੰਡ ghaloti ਦੇ ਵਿੱਚ ਵਾਪਰੀ ਹੈ ਤੇ ਬਹੁਤ ਦੁਖਦਾਈ ਘਟਨਾ ਹੈ। ਜਿਹੜੇ ਇੱਥੋਂ ਦੇ ਗ੍ਰੰਥੀ ਸਿੰਘ ਸੀ, ਪਿੰਡ ਵਾਲੇ ਦੱਸਣ ਮੁਤਾਬਕ ਛੁੱਟੀ ਤੇ ਚਲੇ ਗਏ ਕੱਲ੍ਹ ਬਨੂੜ ਪਿੰਡ ਤੋਂ ਨੇ, ਤੇ ਉਹ ਪਿੰਡ ਦੇ ਕਿਸੇ ਬੇਟੇ ਨੂੰ ਕਹਿ ਕੇ ਵੀ ਤੁਸੀਂ ਇਹਦੀ ਸੇਵਾ ਕਰਕੇ ਰਹਿ ਰਾਤ ਦੀ ਤੇ ਸੁਖਾਸਨ ਕਰ ਦਿਓ। ਉਹਨਾਂ ਨੇ ਸੁਖਾਸਨ ਜਿਹੜਾ ਕੀਤਾ ਹੈ ਉਸੇ ਥਾਂ ਤੇ ਕਰ ਦਿੱਤਾ ਜਿੱਥੇ ਮਹਾਰਾਜ ਪਹਿਲਾਂ ਬਿਰਾਜਮਾਨ ਹੁੰਦੇ ਨੇ, ਤੇ ਅੱਗ ਦੀ ਜਿਹੜੀ ਹੈ ਬਿਜਲੀ ਦੀ ਸ਼ਾਰਟ ਸਰਕਟ ਦੇ ਨਾਲ ਇਹ ਘਟਨਾ ਵਾਪਰੀ ਹੈ, ਜਿਸ ਦੇ ਨਾਲ ਸਾਰੀ ਸਿੱਖ ਸੰਗਤ ਆ ਜਿਹੜੀ ਉਹਦੇ ਹਿਰਦੇ ਵਲੂੰਧਰੇ ਗਏ ਨੇ। ਤੇ ਇਹ ਘਟਨਾ ਬੜੀ ਦੁਖਦਾਈ ਹੋਣ ਦੇ ਕਾਰਨ ਸਾਰੀ ਜਿਹੜੀ ਇੱਥੋਂ ਦੀ ਪੁਲਿਸ ਡਿਪਾਰਟਮੈਂਟ ਵੀ ਆਇਆ ਹੋਇਆ, ਸਰਦਾਰ ਸੁਰਜੀਤ ਸਿੰਘ ਧਨੋਆ D S P Payal, sir Manpreet Singh S H O Payal ਅਤੇ ਸਰਦਾਰ ਰਘਵੀਰ ਸਿੰਘ ਜੀ ਸਹਾਰਨ ਮਾਜਰਾ ਮੈਂਬਰ ਨੇ ਜੋ ਇਸ ਇਲਾਕੇ ਦੇ, ਉਹ ਵੀ ਹਾਜ਼ਰ ਨੇ, ਮੈਨੇਜਰ ਰੇਸ਼ਮ ਸਿੰਘ ਜੀ, ਸਾਰੇ ਗੁਰੂ ਸਿੱਖ ਸੱਜਣਾ ਨੇ ਇਹ ਹੁਣ ਫੈਸਲਾ ਲਿਆ, ਕਿਉਂਕਿ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਸਾਹਿਬ ਨੇ ਧਿਆਨ ਵਿੱਚ ਲਿਆਂਦਾ ਗਿਆ ਤੇ ਐਸ ਜੀ ਪੀ ਸੀ ਦੇ ਚੀਫ ਸਰ ਡਾਕਟਰ ਰੂਪ ਸਿੰਘ ਦੇ ਧਿਆਨ ਵਿੱਚ ਲਿਆਂਦਾ ਗਿਆ। ਸਾਰੀ ਮਰਿਆਦਾ ਦੇ ਅਨੁਸਾਰ ਜਿਹੜੀ ਇਹ ਹੁਣ ਕਾਰਵਾਈ ਚੱਲ ਰਹੀ ਹੈ। ਜਿਹੜੇ ਸਰੂਪ ਸੀ ਇੱਥੇ ਚਾਰ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਕਢਾਣੀ ਨਗਰ ਚੋਲਾ ਸਾਹਿਬ ਭੇਜ ਦਿੱਤੇ ਗਏ ਨੇ, ਤੇ ਇਹ ਜਿਹੜੇ ਸਰੂਪ ਅਗਨ ਭੇਟ ਹੋਏ ਨੇ, ਇਹ ਸਾਰਾ ਅੰਗੀਠਾ ਸੰਭਾਲ ਕੇ ਸ੍ਰੀ ਗੋਇੰਦਵਾਲ ਸਾਹਿਬ ਸੰਗਤਾਂ ਲੈ ਕੇ ਜਾਣਗੀਆਂ ਤੇ ਪਾਲਕੀ ਵਾਲੀ ਗੱਡੀ ਤਿਆਰ ਆ, ਤੇ ਆਉਂਦੇ ਦੋ ਇੱਕ ਦੋ ਦਿਨਾਂ ਦੇ ਵਿੱਚ ਸਾਰੀ ਇਸ ਥਾਂ ਦੀ ਸਾਰਾ ਸਫਾਈ ਕਰਕੇ, ਧੁਲਾਈ ਕਰਕੇ ਇੱਥੇ ਪਸ਼ਚਾਤਾਪ ਲਈ ਨਗਰ ਵੱਲੋਂ ਤੇ ਐਸ ਜੀ ਪੀ ਸੀ ਵੱਲੋਂ ਵੀ ਸਾਰਾ ਇਹ ਪ੍ਰਬੰਧ ਕਰਕੇ ਇੱਥੇ Sri guru granth sahib ji ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਮੇਰੀ ਸਾਰੇ ਸਿੱਖ ਸੰਸਾਰ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਚਣਾ ਚਾਹੀਦਾ ਸਾਨੂੰ, ਮਰਿਆਦਾ ਦੀ ਪਾਲਣਾ ਕਰਨੀ ਚਾਹੀਦੀ ਹੈ। ਜੇ ਅਸੀਂ ਆਪਣੇ ਬਾਪੂ ਦੇ ਲਈ ਇੰਨਾ ਕੁਝ ਘਰਾਂ ਦੇ ਵਿੱਚ ਕਰਦੇ ਹਾਂ ਤੇ ਇਹ ਸਾਡੀ ਇਹੀ ਮਾਂ ਨੇ, ਇਹੀ ਪਿਓ ਨੇ, ਸਾਰਾ ਕੁਝ ਸਾਡਾ ਤਾਂ ਇਹੀ ਹੈ, ਤੇ ਇਹਨਾਂ ਦੀ ਮਰਿਆਦਾ ਦੇ ਲਈ ਕਿਉਂ ਨਹੀਂ ਅਸੀਂ ਪਹਿਰੇਦਾਰੀ ਕਰਦੇ? ਤੇ ਸਾਰਾ ਜਿਹੜਾ ਹੈ ਇੱਥੇ ਵੱਡੀ ਗੱਲ ਇਹ ਹੈ ਵੀ ਇੱਥੇ ਕੋਈ ਰਾਤ ਨੂੰ ਪਹਿਰੇਦਾਰ ਨਹੀਂ ਸੀ। ਅਕਾਲ ਤਖਤ ਸਾਹਿਬ ਤੋਂ ਆਦੇਸ਼ ਵੀ ਜਾਰੀ ਹੋਇਆ ਕਿ ਸਾਰੇ ਗੁਰੂ ਘਰਾਂ ਦੇ ਵਿੱਚ ਪਹਿਰੇ ਲੱਗਣੇ ਚਾਹੀਦੇ ਨੇ, ਤੇ ਮੇਰੀ ਸਾਰੀਆਂ ਗੁਰੂ ਦੁਆਰਾ ਕਮੇਟੀਆਂ ਨੂੰ ਅਤੇ ਗ੍ਰੰਥੀ ਸਿੰਘ ਸਾਹਿਬਾਨ ਨੂੰ ਇਸ ਵੱਲ ਉਚੇਚਾ ਧਿਆਨ ਦੇਣ ਦੀ ਮੇਰੀ ਤਾਕੀਦ ਹੈ, ਬੇਨਤੀ ਹੈ ਕਿ ਅਜਿਹੀਆਂ ਘਟਨਾ ਤੋਂ ਬਚਣ ਦੇ ਲਈ ਸਾਨੂੰ ਜ਼ਰੂਰ Sri guru granth sahib ji ਦੀ ਰਾਤ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਕੀ ਜਿਹੜੇ ਕਿ ਇੱਥੇ ਗ੍ਰੰਥੀ ਸਿੰਘ ਸੀ, ਉਹਨਾਂ ਤੇ ਕੋਈ ਕਾਰਵਾਈ ਵੀ ਕਰਵਾਈ ਕਰਵਾਈ ਜਾਊਗੀ?
ਉਹ ਕਾਨੂੰਨੀ ਪ੍ਰਕਿਰਿਆ ਅਨੁਸਾਰ ਪੁਲਿਸ ਵਿਭਾਗ ਕਰ ਰਿਹਾ ਜੀ।
ਜੋ ਕਰਨਗੇ। ਅਸੀਂ ਵੀ ਕਿਹਾ ਉਹਨਾਂ ਨੂੰ ਵੀ ਉਹਨਾਂ 'ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜਿਨ੍ਹਾਂ ਲੋਕਾਂ 'ਤੇ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਦੋਸ਼ੀ ਪਾਏ ਜਾਣਗੇ, ਜਿਨ੍ਹਾਂ ਨੇ ਕੋਈ ਅਣਗਹਿਲੀ ਕੀਤੀ ਹੈ, ਜੇ ਇਹਨਾਂ 'ਤੇ ਕਾਰਵਾਈਆਂ ਨਾ ਕੀਤੀਆਂ ਗਈਆਂ ਅਤੇ ਨਾ ਇਹਨਾਂ 'ਤੇ ਪਰਚੇ ਦਰਜ ਕੀਤੇ ਗਏ, ਨਾ ਕਾਨੂੰਨੀ ਕਾਰਵਾਈ ਹੋਈ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਦੀ ਜੋਤ ਪ੍ਰਗਟ ਕਰਾਂਗੇ ਦੇਹ ਮੰਨਦੇ ਆ ਨਾ, ਅਤੇ ਇਸ ਕਰਕੇ ਇਹਨਾਂ 'ਤੇ ਜ਼ਰੂਰ ਕਾਰਵਾਈ ਕਰਨੀ ਬਣਦੀ ਕਰੀ ਕੀਤੀ ਜਾਊਗੀ।
ਜਿਹੜੀ ਕਿ ਇਸ ਪਿੰਡ ਦੀ ਇਸ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਕਮੇਟੀ ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਬਿਲਕੁਲ ਕੀਤੀ ਜਾਊਗੀ, ਬਿਲਕੁਲ ਕੀਤੀ ਜਾਊ, ਬਿਲਕੁਲ ਕੀਤੀ ਜਾਊਗੀ, ਤਾਂ ਕਿ ਅੱਗੇ ਤੋਂ ਇਹ ਘਟਨਾ ਨਾ ਵਾਪਰੇ।
ਹਾਂਜੀ।
ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ ਜੀ, ਜਿਹੜੀ ਇੱਥੇ ਪਿੰਡ ਨਗਰ ghaloti 'ਚ ਗੁਰਦੁਆਰਾ ਰਵਿਦਾਸ ਭਗਤ ਜੀ ਦੇ ਵਾਪਰੀ ਹੈ। ਮੈਨੂੰ ਸਾਢੇ ਛੇ ਵਜੇ ਨਗਰ ਤੋਂ ਰਣਜੀਤ ਸਿੰਘ ਦਾ ਫੋਨ ਗਿਆ ਵੀ ਇਹ ਘਟਨਾ ਵਾਪਰ ਗਈ ਹੈ, ਤੇ ਉਸੇ ਸਮੇਂ ਮੈਂ ਸਾਰੇ ਸਾਡੇ ਮੈਨੇਜਰ ਸਾਹਿਬਾਨ ਨੂੰ, ਗੁਰਦੁਆਰਾ ਸਾਹਿਬਾਨ ਦੇ ਤੇ ਪ੍ਰਚਾਰਕਾਂ ਨੂੰ ਫੋਨ ਕੀਤੇ ਵੀ ਉੱਥੇ ਪਹੁੰਚੋ, ਤੇ ਮੈਂ ਵੀ ਸਵਾ ਕੁ ਅੱਠ ਵਜੇ ਆ ਗਿਆ। ਤੇ ਜਿਹੜੀ ਅਚਾਨਕ ਘਟਨਾ ਵਾਪਰੀ ਹੈ, ਇੱਥੇ ਪੱਖਾ ਲਾਇਆ ਸੀ ਹਵਾ ਵਾਸਤੇ, ਤੇ ਸੰਗਤ ਦੇ ਦੱਸਣ ਮੁਤਾਬਕ ਵੀ ਉਹਦਾ ਸ਼ਾਰਟ ਸਰਕਟ ਹੋ ਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਹੋ ਗਏ ਨੇ। ਇਹ ਜਿਹੜੀ ਗੱਲ ਹੋਈ ਹੈ ਇਹ ਅਣਗਹਿਲੀ ਹੈ ਬਿਲਕੁਲ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਉਹ ਸੱਚਖੰਡ 'ਚ ਹੋਣਾ ਚਾਹੀਦਾ ਸੀ। ਕਿਤੇ ਇੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਸੀਗੇ ਉਹ ਛੁੱਟੀ ਤੇ ਗਏ ਤੇ ਇੱਥੇ ਹੀ ਸੁੱਖ ਆਸਣ ਕਰਦਾ, ਜਿਹਦੇ ਕਰਕੇ ਉਹ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਹੋ ਗਏ ਨੇ। ਬਹੁਤ ਦੁਖਦਾਈ ਘਟਨਾ ਹੈ ਤੇ ਇਸ ਗੱਲ ਦੀ ਜਿੱਥੇ ਗੁਰੂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ, ਪ੍ਰਮਾਤਮਾ ਬਖਸ਼ੇ ਨਗਰ ਵਾਲਿਆਂ ਨੂੰ, ਪ੍ਰਬੰਧਕ ਕਮੇਟੀ ਨੂੰ, ਇੱਥੇ ਨਗਰ ਵਾਲਿਆਂ ਨੂੰ, ਜਿਹੜੀ ਇਹ ਘਟਨਾ ਵਾਪਰੀ ਹੈ ਬਹੁਤ ਹੀ ਦੁਖਦਾਈ ਹੈ। ਜਿੰਨਾ ਵੀ ਕਹਿ ਦਈਏ ਓਨਾ ਦੁੱਖ ਹੈ। ਬਸ ਇੰਨਾ ਹੀ ਕਹਿਣਾ ਚਾਹੁੰਦਾ ਜੀ ਮੈਂ।
ਜਿਹੜੀ ਕਿ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਸ ਗੁਰਦੁਆਰਾ ਸਾਹਿਬ ਦੀ, ਕੀ ਉਹ 'ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਦੇਖੋ, ਅਣਗਹਿਲੀ ਜ਼ਰੂਰ ਹੈਗੀ ਹੈ ਕਮੇਟੀ ਦੀ, ਇਹ ਤਾਂ ਕੰਮ ਪੁਲਿਸ ਦਾ ਜੀ ਕਾਰਵਾਈ ਕਰਨਾ, ਤੇ ਬਾਕੀ ਅਣਗਹਿਲੀ ਜ਼ਰੂਰ ਹੈਗੀ ਹੈ ਕਮੇਟੀ ਦੇ, ਜੇ ਸੁੱਖ ਆਸਣ ਆਪਣੇ ਸੱਚਖੰਡ 'ਚ ਹੋ ਜਾਂਦਾ ਤਾਂ ਬਚਾਅ ਹੋ ਜਾਂਦਾ, ਇਹ ਜ਼ਰੂਰ ਅਣਗਹਿਲੀ ਜ਼ਰੂਰ।
ਥਾਣਾ payal ਦੇ ਪਿੰਡ ghaloti ਵਿਖੇ ਗੁਰਦੁਆਰਾ ਸਾਹਿਬ ਵਿਖੇ ਜੋ ਸਰਕਟ ਸ਼ਾਰਟ ਬਿਜਲੀ ਦਾ ਹੋਇਆ, ਰਾਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਹੈਗੇ ਆ ਉਹ ਅਗਨ ਭੇਟ ਹੋ ਗਏ ਸੀਗੇ, ਜਿਹੜਾ ਅਚਾਨਕ ਜਿਹੜੀ ਅੱਗ ਲੱਗੀ ਹੈਗੀ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਜੋ ਸੁਗਾਸਨ ਧਰਮ ਦੇ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿੰਘਾਂ ਦੀ ਹਾਜ਼ਰੀ ਦੇ ਵਿੱਚ ਆਪਾਂ ਗੋਇੰਦਵਾਲ ਸਾਹਿਬ ਵਿਖੇ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ। ਫਿਰ ਵੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਜੇ ਕਿਸੇ ਦਾ ਕਸੂਰ ਹੋਊਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜੋ ਬਿਆਨ ਵਗੈਰਾ ਲਿਖਾਏ ਨੇ, ਉਹ ਕੀ ਲਿਖਾਏ ਨੇ ਸੰਬੰਧਿਤ?
ਉਹ ਡੀਐਸਪੀ ਸਾਹਿਬ, ਐਸਐਚਓ ਸਾਹਿਬ ਵੱਖਰੇ ਤੌਰ ਤੇ ਜੋ ਬਿਆਨ ਲਿਖਾਣਗੇ, ਉਹ ਸਟੇਟਮੈਂਟ ਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਜੋ ਤੁਸੀਂ ਹੁਣ ਤੱਕ ਦੇਖਿਆ, ਤੁਹਾਨੂੰ ਕੀ ਲੱਗਿਆ ਦੇਖਣ ਦੇ ਵਿੱਚ?
ਬਿਜਲੀ ਦਾ ਸਰਕਟ ਸ਼ਾਰਟ ਹੋਇਆ ਹੈਗਾ, ਕਾਫੀ ਅੱਗ ਲੱਗੀ ਹੋਈ ਸੀ। ਬਿਜਲੀ ਦੇ ਸਰਕਟ ਸ਼ਾਰਟ ਹੋਣ ਕਰਕੇ ਜਿਹੜੀ ਅੱਗ ਭੇਟ ਹੋਈ।
Halchal Abhi Tak ਲਈ ਅਵਤਾਰ ਸਿੰਘ ਜੰਟੀਮਾਨ ਦੀ ਰਿਪੋਰਟ।